ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੰਮ ਚੱਲੀ ਜਾਂਦਾ। ਕੱਲ੍ਹ ਇੱਕ ਦੋ ਕੰਮ ਜੇ ਹੋ ਗਏ ਤੇ ਇੱਕ ਮਾਤਾ ਦੇ ਅੱਖ ਦਾ ਆਪਰੇਸ਼ਨ ਕਰਾਇਆ ਤੇ ਲੈਂਜ ਪਵਾਇਆ ਤੇ ਉੱਧਰ ਲੰਘ ਗਈ ਸਾਰੀ ਦਿਹਾੜੀ। ਫਿਰ ਫਿਰ ਜੋਤੀ ਵੀ ਆਪਦੇ ਕੰਮ ਕਰੀ ਗਿਆ ਖੇਤ ਬੰਨੇ ਦੇ। ਤੇ ਅੱਜ ਫਿਰ ਚਿੰਬੜਦੇ ਆ ਕੰਮ ਨੂੰ। ਗੈਲ ਡਰੰਮ ਦੇ ਇੱਕ ਸਾਈਡ ਦਾ ਬੈਰਿੰਗ ਪਾਤਾ ਸੀ ਤੇ ਇੱਕ ਇਹਦੀ ਸਾਫਟ ਇੱਧਰ ਉੱਧਰ ਨੂੰ ਤੁਰਦੀ ਹੈ, ਮਤਲਬ ਇਹ ਨਾ ਪਰਾਂ ਨੂੰ ਜਾਂਦੀ ਹੈ, ਉਹਦੇ ਨਾਲ ਗੈਲ ਡਰਮ ਸੈਂਟਰ 'ਚ ਨਹੀਂ ਖੜਦਾ। ਹੁਣ ਇਹ ਆ ਚੰਦ ਵਾਲੀ ਪੱਤੀ ਦੇ ਨਾਲ ਫਸ ਕੇ ਖੜ ਗਿਆ, ਐ ਨੂੰ ਵੱਧ ਆ ਗਿਆ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਮਤਲਬ ਸਾਫਟ ਤੁਰਨੋਂ ਹਟਾਉਂਦੇ ਨਹੀਂ ਹੈਗੇ, ਇੱਧਰੋਂ ਕਾਟਰਾਂ ਕੁਟਰਾਂ ਢਿੱਲੀਆਂ ਕਰਕੇ ਨਾ ਢਿੱਲੀਆਂ ਕਰਕੇ ਇਹਨੂੰ ਸੈਂਟਰ 'ਚ ਕਰ ਲੈਂਦੇ ਹਾਂ, ਉੱਪਰ ਪੱਕਾ ਕੰਮ ਨਹੀਂ ਹੁੰਦਾ। ਅਤੇ ਉਹਦੇ ਵਿੱਚ ਕਰਨਾ ਕੀ ਹੈ, ਇੱਧਰਲਾ ਹੌਜਿੰਗ ਕੱਢ ਕੇ ਇਹਦੇ ਵਿੱਚ ਸਪੇਸਰ ਪਾਉਣੇ ਨੇ, ਇੱਧਰ ਨਹੀਂ ਪਾਉਣੇ ਹੈਗੇ। ਆਪਾਂ ਨੇ ਐ ਨੂੰ ਵੱਧ ਲਿਆਉਣੀ ਹੈ ਇਹ, ਤਾਂ ਕਿ ਬਾਹਰਲੇ ਪਾਸੇ ਜਿਹੜਾ ਨਟ ਦੀ ਜਗ੍ਹਾ ਹੈ ਚੂੜੀ ਦੀ, ਉਹ ਘਟੇ ਨਾ। ਜੇ ਹੁਣ ਆਪਾਂ ਇੱਧਰ ਜਗ੍ਹਾ ਪਾ ਲਈ ਤਾਂ ਉੱਧਰੋਂ ਚੂੜੀਆਂ ਦਾ ਚੜ੍ਹਾਅ ਘੱਟ ਜੂ, ਸਾਫਟ ਘੱਟ ਜਾਂਦੀ ਹੈ। ਅਤੇ ਹੁਣ ਇੱਧਰ ਸਪੇਸਰ ਪਾਵਾਂਗੇ, ਦੇਖ ਕੇ ਇੱਕ ਪੈਂਦਾ ਦੋ ਪੈਂਦਾ, ਇਹਨੂੰ ਸੈਂਟਰ 'ਚ ਹੋ ਜੂ ਨਾਲੇ ਇਹ। ਅਤੇ ਬਾਕੀ ਬੈਰਿੰਗ ਬੂਰਿੰਗ ਇਹਦੇ ਸਾਰੇ ਨਵੇਂ ਲਿਆਂਦੇ ਤੇ ਬਾਹਠ ਦੋ ਸੌ ਗਿਆਰਾਂ ਦੇ। ਇਹ ਯਾਨੀ ਕਿ ਉਹੀ ਨੌ ਨੰਬਰ ਦੇ ਹੌਜ਼ਿੰਗਾਂ ਦੇ ਵਿੱਚ ਪੈਂਦੇ ਕਰੀ ਹੋਈ ਹੈ ਸਾਫਟ। ਬਾਕੀ ਓਕੇ ਹੈ। ਅੱਜ ਲਾ ਦਾਂਗੇ ਇਹਦਾ ਲਵੇ ਕੰਮ, ਜੇ ਕੋਈ ਡਿੱਕਾ ਫੜਿੱਕਾ ਨਾ ਪਿਆ। ਤੇ ਕੱਲ੍ਹ ਇਹ ਕੱਢਿਆ ਆਪਣਾ, ਅੱਠ ਨੌ ਮਹੀਨੇ ਹੋ ਗਏ ਹੋਣਗੇ ਖੜ੍ਹੇ ਨੂੰ ਇਹਨੂੰ। ਫਿਰ ਇਹ 'ਤੇ ਵੀ ਹੱਥ ਫੇਰਾ ਕਰਨਿਆ ਪਿਆ। ਕਿਹਦਾ ਇਹ ਸਿਸਟਮ ਜਾਂ ਕੱਲ੍ਹ ਘੁੰਮ ਕੇ ਪੈ ਗਿਆ ਇਹ ਇਹ ਥੱਲੜੇ ਬੰਨੇ ਆਉਂਦਾ ਹੁੰਦਾ ਨਟ, ਅਤੇ ਇਹਦੇ ਵਿੱਚ ਫਲਟ ਦੀ ਸਟਾਰਟ ਨਹੀਂ ਹੁੰਦਾ ਤੀ ਇਹ। ਇਹ 'ਤੇ ਲਾਇਆ ਅੱਧਾ ਪੌਣਾ ਘੰਟਾ, ਇਹ ਕਰਿਆ ਸਟਾਰਟ। ਛੱਤੀ ਜ਼ੀਰੋ ਦੋ, ਇਹ ਆਪਣਾ ਪੰਤਾਲੀ ਗਿਆਰਾਂ।
ਕੱਲ੍ਹ ਇਸੇ ਕਰਕੇ ਬਸ ਭੱਜ ਦੌੜ ਜੀ ਰਹੀ ਕੰਮ 'ਚ, ਤਾਂ ਕਰਕੇ ਲੱਗੇ ਨਹੀਂ ਹੈਗੇ। ਬਸ ਅੱਜ ਫਿਰ ਹੁੰਦੇ ਆ ਕੈੜੇ। ਅਤੇ ਬਾਕੀ ਮੇਰਾ ਵੀਰ ਜਿਨ੍ਹਾਂ ਨਾਲ ਇਹ ਗੱਲ ਹੋਈ ਹੋਈ ਹੈ ਮਸ਼ੀਨਾਂ ਦੀ ਵੀ ਪਿੰਡ ਛੱਡ ਕੇ ਜਾਣ ਦੀ, ਉਹ ਜ਼ਰੂਰ ਫੋਨ ਕਰਿਓ। ਅਤੇ ਮਤਲਬ ਫਿਰ ਇਹ ਆ ਵੀ ਜਿਹੜੀਆਂ ਪਿੰਡ ਵਾਲੀਆਂ ਨੇ ਪਹਿਲਾਂ ਸਾਰਾ ਇਹ ਨਿਬੇੜਾਂਗੇ। ਬਸ ਇੰਨੀਆਂ ਵੀ ਨਹੀਂ ਹੈਗੀਆਂ ਪਿੰਡ ਦਾ, ਉਹੀ ਚਾਰ ਕੁ ਮਸ਼ੀਨਾਂ ਦੀਆਂ ਘੱਟ ਹੈ, ਘੱਟ ਕੰਮ ਵਾਲੀ ਨੇ, ਕੋਈ ਜ਼ਿਆਦੇ ਵਾਲੀਆਂ ਨਹੀਂ ਹੈਗੀਆਂ, ਹੈ ਵੀ ਨੇੜੇ ਦੇ ਏਰੀਏ ਦੀਆਂ ਦੀਆਂ। ਅਤੇ ਉਹ ਜ਼ਰੂਰ ਕਰਿਓ ਕੰਟੈਕਟ ਅਤੇ ਫਿਰ ਕਰਦੇ ਹਾਂ ਗੱਲਬਾਤ। ਹਾਂਜੀ, ਅਤੇ ਗੇਅਰ ਗੂਰ ਦਿੱਤਾ ਟੰਗ, ਵੀਰ ਆ ਗਿਆ ਦੀ ਹਰਦੇਵ। ਅਤੇ ਫੁੱਲ ਵੀਡੀਓ ਕੱਲੀ ਕੱਲੀ ਚੀਜ਼ ਦੀ ਉਹ 'ਤੇ ਆਊਗੀ ਚੈਨਲ 'ਤੇ। ਇਹ ਰਾੜਾਂ ਰੂੜਾਂ 'ਤੇ ਸਾਰੀ ਗੋਲੀਆਂ ਕੱਟਿਆਂ 'ਤੇ ਸਾਫਟਾਂ 'ਤੇ। ਮੰਨ ਲਓ ਜਿਵੇਂ ਹੁਣ ਆਪਾਂ ਨੇ ਆਹ ਇੱਧਰੋਂ ਸਾਰਾ ਕੁਝ ਸੈੱਟ ਕਰ ਲਿਆ, ਖਾਂਚਿਆਂ 'ਚ ਖੜ੍ਹੀ ਆ ਚੀਜ਼, ਅਤੇ ਗਰਾਰੀਆਂ ਦਾ ਚੜ੍ਹਾਅ ਵੱਧ ਘੱਟ ਰਹਿ ਰਿਹਾ, ਤਾਂ ਉਹਦਾ ਮੇਨ ਕਾਰਨ ਹੋ ਜਾਂਦਾ ਆਹ ਚੀਜ਼ ਹੈ ਜਿਹੜੀ ਆਹ ਰਾਡ ਹੈ ਨਾ, ਤਾਂ ਇਹਦੇ ਵਿੱਚ ਸੁਰਾਖ ਦਾ ਫਰਕ ਪਵਾਉਣਾ ਪੈਂਦਾ ਹੁੰਦਾ। ਜਿਵੇਂ ਹੁਣ ਇਹਦੇ ਇੱਕ ਪਾਸੇ ਚੜ੍ਹਾਅ ਵੱਧ ਘੱਟ ਰਹਿੰਦਾ, ਆਪਾਂ ਇੱਧਰੋਂ ਸਪੇਸਰ ਸਪੂਸਰ ਵੀ ਸਹੀ ਨੇ, ਸਾਰਾ ਕੁਝ ਸਹੀ ਆ, ਤਾਂ ਇਹ ਤੋਂ ਸੈਟਿੰਗ ਕਰਨੀ ਪਊਗੀ। ਜਦੋਂ ਉਹ ਚੀਜ਼ ਦਾ ਫਰਕ ਹੈ, ਮਸ਼ੀਨ ਨਿਊਟਰਲ 'ਚ ਖੜ੍ਹੀ ਹੈ ਨਾ, ਤਾਂ ਗੇਅਰ ਪੈਣ ਨੂੰ ਤਕਾਉਂਦਾ ਹੁੰਦਾ, ਗਰਾਰੀ ਬਾਜ਼ ਕਰੀ ਜਾਂਦੀ ਹੁੰਦੀ ਹੈ, ਇੱਕ ਰਾਡ ਐ ਵਾਈਬ੍ਰੇਸ਼ਨ ਦਿੰਦੀ ਹੁੰਦੀ ਹੈ, ਉਹ ਮੇਨ ਗੱਲ ਉਹ ਹੋ ਜਾਂਦੀ ਹੈ। ਅਤੇ ਕਲੱਚ ਤੌਲੇ ਜਿਹੇ ਦਾ ਲੱਗੇ ਨੇ ਜੈਨ ਕੱਟਣ। ਇੱਕ ਇਹਦੇ ਜਦੋਂ ਜੈਨ ਲਾਉਣਾ ਹੈ, ਕਿਸੇ ਵੀ ਚੀਜ਼ ਦੇ ਲਾਉਣਾ ਤਾਂ ਇਹਨਾਂ ਅਮਾਊਂਟ ਇੱਕ ਸਾਈਡ 'ਤੇ ਲਾਉਣੀ ਹੈ। ਬਾਈ ਚਾਂਸ ਰੱਬ ਨਾ ਕਰੇ ਕਿਤੇ ਚੱਲਦੇ ਕੰਮ 'ਚ ਚੀਜ਼ ਖੁੱਲ੍ਹਣੀ ਪੈ ਜੇ, ਤਾਂ ਜੈਨ ਨਹੀਂ ਖਰਾਬ ਹੁੰਦਾ, ਕਿਉਂ ਮੌਕੇ 'ਤੇ ਆਪਣੇ ਕੋਲ ਬੈਰਿੰਗ ਸੈਰਿੰਗ ਹੁੰਦੇ ਨੇ, ਗਰਾਰੀ ਹੁੰਦੀ ਹੈ, ਜੈਨ ਨਹੀਂ ਹੁੰਦਾ, ਤਾਂ ਉਹ ਟਾਈਮ 'ਤੇ ਜੈਨ ਟੁੱਟਦਾ ਨਹੀਂ, ਜੈਨ ਬਚ ਜਾਂਦਾ। ਇੱਕ ਸਾਈਡ ਐਨਾ ਅਮਾਊਂਟ ਲਾ ਲਓ, ਇੱਕ ਸਾਈਡ ਗਰੀਸ ਲਾ ਲਓ, ਤਾਂ ਬਚੀ ਰਹਿੰਦੀ ਹੈ ਚੀਜ਼। ਤਾਂ ਇਹਦੇ ਬੈਰਿੰਗ ਟੋਟਲ ਪੈ ਗਏ, ਵੱਡੇ ਵੀ ਛੋਟੇ ਵੀ, ਅਤੇ ਆਹ ਸਮਾਨ ਸਾਰਾ ਪੈ ਗਿਆ, ਆਹ ਵੱਡੇ ਪਏ ਤੇ ਆਹ ਦੇ ਇਹਨਾਂ ਨੇ ਆਵਾਜ਼ ਵਧਾਉਣੀ ਘਟਾਉਣੀ ਹੈ। ਕਿਉਂ ਹੁਣ ਮੰਨ ਲਓ ਆਪਾਂ ਨੇ ਦੋ ਬੈਰਿੰਗ ਪਾ ਲਏ, ਦੋ ਨ ਪੁਰਾਣੇ ਰੱਖ ਲਏ, ਤਾਂ ਪੁਰਾਣਿਆਂ ਨੇ ਨਵੇਂ ਵੀ ਮਾਰ ਦੇਣੇ ਨੇ। ਇਹ ਵੀ ਨਵੀਆਂ ਪੈ ਗਈਆਂ ਬਾਸਲਾਂ, ਇਹ ਵੀ ਇੰਨੇ ਇੰਨੀਆਂ ਵੱਡੀਆਂ ਪਈਆਂ ਸੀ, ਅਤੇ ਇਹਨਾਂ ਦੇ ਵੀ ਦੰਦੇ ਖਰਾਬ ਤੇ।
ਇੱਕ ਦੇ ਜ਼ਿਆਦਾ ਖਰਾਬ ਤੇ ਇਹ ਵੀ ਸੈੱਟ 'ਤੇ ਪਾਤਾ। ਮੁੜ ਕੇ ਖੋਲ ਖਲਈਆ ਬਹੁਤ ਤੰਗ ਕਰਦਾ ਹੁੰਦਾ ਵੀ ਇੱਕ ਵਾਰੀ ਕੰਮ ਹੋਇਆ ਮੁੜ ਕੇ ਨਿਸ਼ਾ ਰਹਿੰਦੀ ਹੈ ਚੀਜ਼ ਦੀ।
ਉਹ ਤੇ ਮੋਟੀ
ਇਹ ਕੋਈ ਇਹ ਤਾਂ ਹੈ ਨਹੀਂ ਵੀ ਥਰੈਸ਼ਰ ਕੱਢ ਲਿਆ ਪਾ ਲਿਆ ਵੀ ਹਰੇਕ ਸੀਜ਼ਨ ਖੁੱਲੂ ਹੈ ਨਾ। ਵੀ ਚਲੋ ਬਾਬਾ ਮਿਹਰ ਕਰੇ ਵੀ ਕੰਮ ਸੋਹਣਾ ਹੋਇਆ ਹੋਵੇ ਤਾਂ ਟਾਈਮ ਕੱਟ ਜਾਂਦਾ ਹੁੰਦਾ
ਆਤਮਾ ਗਲਾ ਚੁਲੜਾ
ਹੈ।
ਲੱਡੂ ਪੇਚ ਕਾ ਲਿਆ ਓਏ।
ਇਹਦਾ ਰਿਫਟ ਲਵੇ ਲੱਗੇ ਪਏ ਨੇ।
ਤੂੰ ਵੱਡਾ।
ਆਹ ਪਈ ਆ ਜਿਹੜੀ, ਇਹ ਕਿਵੇਂ ਹੈ? ਇਹਦੇ ਵੀ ਲੈਦਰ ਤੇੜੇ ਹੋਏ ਨੇ।
ਨਾ ਫਰਾਈ ਫਰਾਈ ਪਾਵਾਂ ਪਰ
ਭਾਈ ਕਰਦੀ ਹੈ।
ਜੋਤੀ ਆ ਬੜੀ ਬਰੇ।
ਇੱਕ ਲੱਡੂ ਬਲੇਡ ਬਲੇਡ ਤਾਂ ਸਰ ਜੂਗਾ, ਉਹ ਲਿਆ ਪੇਚ ਦਾ ਛੋਟਾ ਲਿਆ।
ਤੇ ਇਹ ਵੀ ਖੋਲ੍ਹਣੀ ਹੈ ਡੈਕਸ਼ਨ, ਇਹਦੇ ਵਿੱਚ ਢਿੱਲ ਹੈ ਅਤੇ ਲੀਕ ਲੂਕ ਤਾਂ ਹੈ ਨਹੀਂ।
ਗੋਲੀ ਕਿਹੜੀ ਚਾਹੀਦੀ ਹੈ?
ਇਹ ਲੀਕ ਤਾਂ ਉਹ ਬ੍ਰੇਕਾਂ ਵਾਲੀ ਕਿੱਟ ਜਿਹੀ ਹੋਈ ਹੋਈ ਆ, ਉਹਦੇ ਦੇਖਾਂਗੇ ਕਿੱਟ ਪਾ ਦਾਂਗੇ ਅਤੇ ਇਹਦਾ ਕੰਮ ਹੋ ਜੂ ਪੂਰਾ ਵਧੀਆ।
ਨਾ ਫਰਾਈ ਦੂਜਾ ਖੋਲ ਪਲੇਟ ਦੂਜੀ ਪਾਵਾਂ ਸਾਲਾ ਸੱਤਰ ਫੱਗੀ ਪਾਵਾਂ ਬੰਟੀ ਵਾਲੀ।
ਆਹੋ। ਹੈ ਤੇ ਅੱਛਾ।
ਕਿਹੜਾ ਖੋਲ੍ਹਣਾ?
ਫਰਾਲੀ ਪਲੇਟ ਪਾ ਦੇਣਾ, ਮੁੜ ਕੇ ਦੇਖਣ ਦੀ ਲੋੜ ਨਹੀਂ ਕਰਿਆ ਜੀ ਯਾਰ। ਉਥੋਂ ਚੱਕ ਲਿਆ ਹਜ਼ਾਰ ਰੁਪਏ ਦੀ।
ਉਹ ਤਾਂ ਲੈ ਆਉਂਦੇ ਆ।
ਆਹੀ ਮਾਰਦਾ ਉਹ ਗੋਲੀ, ਗੋਲੀ ਮਾਰ ਗੋਲੀ।
ਹਾਂ ਹਾਂ ਕੀ ਨਹੀਂ, ਇਹ ਨਹੀਂ।
ਆਹ।
ਕੀ ਕਰਨੀ ਹੈ ਤੇ ਗੋਲੀਆਂ ਇਹ 'ਚ ਕਰਨੀਆਂ ਗਲੀਆਂ
ਗਲੀਆਂ ਕੱਢਣੀਆਂ।
ਆਹ।
ਇੱਥੋਂ ਲੈ ਜਾ, ਪੁਰਾਣੀ ਲੈ ਜਾ। ਹਾਂ, ਇਹ ਲੈ ਜਾ।
ਲੈ।
ਅਤੇ ਬਾਕੀ ਮੇਨ ਲੈਵਲ ਤੱਕ ਤੇਲ ਰੱਖਿਆ ਕਰੋ। ਇਹ ਲੈਵਲ ਨਾਟ ਹੈ, ਮਤਲਬ ਜਦੋਂ ਇਹ ਤੋਂ ਤੇਲ ਵੱਧ ਆ ਗਿਆ ਤਾਂ ਇਹਨੇ ਲੀਕਿੰਗ ਵੀ ਕਰਨੀ ਹੈ, ਪਲੇਟ ਰਾਹੀਂ ਵੀ ਤੇਲ ਕੱਢੂ, ਬਰੀਜਰ ਰਾਹੀਂ ਵੀ ਕੱਢੂਗਾ। ਜੇ ਆਪਣਾ ਲੈਵਲ ਤੱਕ ਤੇਲ ਹੈ ਤਾਂ ਵੀ ਬਰੀਜਰ ਰਾਹੀਂ ਤੇਲ ਕੱਢ ਰਿਹਾ, ਰੋਡ 'ਤੇ ਬਲੋਰ ਲਬੇੜ ਰਹੀ ਹੈ ਮਸ਼ੀਨ, ਤਾਂ ਇਹਦੇ ਉੱਤੇ ਪਾਈਪ ਲਵਾ ਕੇ ਨਾ ਪਾਈਪ ਉਰੋਂ ਦੀ ਕੱਢ ਲੇ ਬਾਹਰੇ,
ਤੂੰ ਯਾਰ ਡੰਗਰਾਂ ਤੂੰ ਮੇਰਾ ਨੰਬਰ ਲਿਖਾ ਦੇਣਾ ਸੀ ਯਾਰ।
ਤਾਂ ਨਾਲੇ ਤਾਂ ਤੇਲ ਨਹੀਂ ਨਿਕਲਦਾ, ਨਾਲੇ ਜਦੋਂ ਬੈੱਡ ਪਿਆ ਹੁੰਦਾ ਤੇਲ ਪਾਉਣਾ ਕਰਨਾ ਸੌਖਾ ਰਹਿੰਦਾ।
ਦਾ ਨਜ਼ਾਰਾ ਤਾਂ ਬਹੁਤ ਆ ਹਨਾ।
ਕੰਮ ਨਿੱਕੇ ਨਿੱਕੇ ਜਿਹੇ ਹੁੰਦੇ ਨੇ। ਹੁਣ ਇਹਦੇ ਆ ਬ੍ਰੇਕਾਂ ਬਰੂਕਾਂ ਵਾਲੇ ਪਾਈਪ ਵੀ ਇਹ ਵੀ ਬਦਲਾਂਗੇ ਇਹਦੇ, ਇਹਦੇ ਟੱਕ ਲੱਗਿਆ ਹੋਇਆ, ਕਿਉਂਕਿ ਚੱਲਦੇ ਸੀਜ਼ਨ ਦੇ ਵਿੱਚ ਇਹ ਚੀਜ਼ ਦਿੱਕਤ ਦੇ ਜੇ ਬਹੁਤ ਔਖਾ। ਅਤੇ ਆਹ ਜਿਵੇਂ ਕਿਸੇ ਨੇ ਪਹਿਲਾਂ ਪੁਲੀ ਪਾਲੀ ਪੱਟਣ ਵੇਲੇ ਇੱਥੋਂ ਰਾੜ ਰੱਖ ਲਈ ਤਾਂ ਉਦੋਂ ਭੰਨ ਪਾਏ ਹੋਏ ਨੇ, ਇਹ ਇਹ ਬੰਦ ਕਰਿਆ ਪਿਆ। ਇਹ ਚੀਜ਼ਾਂ ਵੀ ਸੱਟ ਫੇਟ ਨੂੰ, ਨੁਕਸਾਨ ਹੋਣ ਨੂੰ ਬੜਾਵਾ ਦਿੰਦੀਆਂ ਦਿੰਦੀਆਂ ਨੇ।
ਆ ਚੱਲ ਇਹਨੂੰ ਇਹਨਾਂ ਨੇ ਕੋਈ ਹੋਰ ਛੱਡਤੇ ਹੁਣ।
ਲੈ ਜਾ ਲੈ ਜਾ,
ਕੀ ਕਰਨਾ ਮੈਂ?
ਤੂੰ ਚਾਬੀ ਨਾ ਕੱਢ ਲੈ ਯਾਰ ਜੋਤੀ।
ਲੈ।
ਓਏ ਆਹ ਚਾਬੀ ਦੇ ਇਹਨੂੰ, ਆਹ ਵੱਡੀ ਦੇ ਆ, ਆਹ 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 ਮਾਰ ਚੁੰਝ ਜੀ ਇਹਦੀ ਇੱਕ ਸਾਈਡ ਤੋਂ।
ਆਹ।
ਐਂ ਟੇਢੀਆਂ ਮਾਰਦੇ।
ਨਿਕਲਦਾ ਇਹਨਾਂ ਵੀ
ਤੇ ਗੈਲ ਡਰਮ ਦਾ ਬਸ ਇੱਧਰਲਾ ਬੈਰਿੰਗ ਪੈ ਗਿਆ ਸੀ, ਉਹ ਪੱਟ ਕੇ ਤੇ ਉਹਦੇ ਅੰਦਰ ਸਪੇਸਰ ਪਾਵਾਂਗੇ ਦੋ, ਇਹਨੂੰ ਸੈਂਟਰ 'ਚ ਲਿਆਵਾਂਗੇ, ਤਾਂ ਨਾਲੇ ਤਾਂ ਇੱਧਰ ਨੂੰ ਸਾਫਟ ਵੱਧ ਜੂਗੀ ਤੇ ਨਟ ਦਾ ਚੜ੍ਹਾਅ ਨਹੀਂ ਘਟਦਾ ਹੈਗਾ, ਨਟ ਪੂਰਾ ਚੜੂਗਾ। ਜੇ ਹੁਣ ਇੱਧਰ ਪਾਤੇ ਤਾਂ ਇੱਧਰੋਂ ਨਟ 'ਤੇ ਚੂੜੀ ਘੱਟ ਚੜੂ ਉਹ 'ਤੇ ਸਾਫਟ 'ਤੇ।
ਉਹ ਬਣਾ ਮੈਂ
ਅਤੇ ਜਾਲੀਆਂ ਇਹਦੀ ਟੁੱਟੀ ਹੋਈ ਆ, ਇਹਦੇ ਤਾਰਾਂ ਜਿਹੀਆਂ ਲਪੇਟੀਆਂ ਹੋਈਆਂ ਨੇ, ਕੱਢੇ ਨਹੀਂ ਤੀ ਆਪਾਂ ਨੇ ਉਦੋਂ, ਅਤੇ ਇਹਨਾਂ ਦਾ ਵੀ ਕੰਮ ਕਰਾਂਗੇ
ਪੰਨੇ ਦੀ ਲਾਉਣੀ ਹੁੰਦੀ ਉਹ ਦੂਆ ਜਿਹਾ ਚੱਕਾ ਉਹ ਪਿਆ ਗੋਲ ਜਿਹਾ।
ਹੁਣ। ਯਾਨੀ ਕਿ ਉਹ ਹਿਸਾਬ ਨਾਲ ਕੰਮ ਕਰਾਂਗੇ ਵੀ ਤਿੰਨ ਸੀਜ਼ਨ, ਤਿੰਨ ਚਾਰ ਸੀਜ਼ਨ ਝਾਕਣਾ ਨਾ ਪਵੇ, ਗੁੱਟ ਕੇ ਕੱਢ ਕੇ ਨਵੇਂ ਪਾਵਾਂਗੇ ਦੋਨਾਂ ਦੇ। ਇਹ ਸਾਫਟ ਇਹ ਥਰੈਸ਼ਰ ਵਾਲੀ ਇਹ ਨਵੀਂ ਪਾਈ ਸੀ, ਇਹਦਾ ਸਾਈਜ਼ ਸੂਜ ਠੀਕ ਹੈ ਜਮਾ, ਗੁੱਲੇ ਦੀ ਡਾਊਨ ਹੋਇਆ। ਅਤੇ ਇਹ ਟੁੱਟੀ ਕਿਹੜੀ ਦੀ ਹੋਈ ਆ? ਇਹ ਇਹ ਹੀਰਾ ਦੀ ਆ ਮੈਨੂੰ ਲੱਗਦਾ, ਗੈਲ ਡਰਮ ਵਾਲੀ। ਹਾਂ, ਅਤੇ ਬਸ ਅੱਜ ਇਹਦਾ ਮੇਨ ਮੇਨ ਜੇ ਕੰਮ ਇਹ ਲਵੇ ਲੱਗ ਜਾਣਗੇ ਅਤੇ ਫਿਰ ਛੋਟੇ ਮੋਟੇ ਕੰਮ ਰਹਿ ਜਾਣਗੇ, ਅਤੇ ਕਰਦੇ ਆ ਫਿਰ ਸਾਰੇ।
ਤਾਂ ਕੱਢੀ ਆ ਗੱਲ ਹੋ ਗਈ ਕਿੰਨੀ ਹਨਾ।
ਰਾਤ ਵੀ ਮੈਂ ਬੈਰਿੰਗ ਬੂਰਿੰਗ ਜਿਹੇ ਪਾਉਣ ਲੱਗ ਗਿਆ ਸੀ, ਟੰਗ ਲਿਆ ਸੀ ਹੋਲਡਰ ਹਾਲਡਰ ਜਿਹਾ ਇੱਧਰਲਾ ਪੈ ਗਿਆ ਸੀ, ਅਤੇ ਉਹਦੇ ਨਟ ਨੁੱਟ ਚੈੱਕ ਕਰੇ ਗੈਲ ਡਰਮ ਦੇ, ਅਤੇ ਬਾਕੀ ਗਲਿਆ ਫਰਿਆ ਦੇਖਿਆ, ਠੀਕ ਹੈ, ਲਾ ਜੂਗਾ ਵਧੀਆ ਹਲੇ। ਇੱਕ ਇਹਦੀ ਆਹ ਜਿਹੜੀ ਪਲੇਟ ਆ, ਇਹ ਦੇਖਾਂਗੇ ਜਾਂ ਤਾਂ ਨਵੀਂ ਲਾਵਾਂਗੇ, ਨਹੀਂ ਫਿਰ ਆਹ ਇਕੱਲਾ ਐਂਗਲ ਨਵਾਂ ਲਾਵਾਂਗੇ ਇਹਦਾ। ਇਹ ਜਦੋਂ ਇਹ 'ਚ ਬਲ ਪੈ ਜੇ, ਇਹ ਮੁੜ ਕੇ ਇਹਨੂੰ ਸਿੱਧਾ ਕਰੀ ਜਾਓ, ਇਹ ਖੜਦਾ ਨਹੀਂ ਹੁੰਦਾ। ਇਹਦੇ ਹਿੰਦ ਦੇ ਪਿੱਛੇ ਵੀ ਆਉਂਦੀ ਹੈ ਮਾਲ ਰੋਕਣ ਤੋਂ, ਅਤੇ ਅੱਗੇ ਵੀ ਆਉਂਦੀ ਹੈ, ਕਈ ਮਸ਼ੀਨਾਂ ਦੇ ਪਿੱਛੇ ਹੁੰਦੀ ਨਹੀਂ। ਅਤੇ ਵਿਸਾਲਾਂ ਦੇ ਜਿਵੇਂ ਇਹ ਆ ਗਈ, ਇੱਕ ਉਹਦੇ ਉਰੇ ਆਉਂਦੀ ਹੁੰਦੀ ਹੈ ਇਹਨੂੰ ਥਰੈਸ਼ਰ ਤੋਂ ਮਾਲ ਰੋਕਣ ਨੂੰ।
ਛੋਟਾ ਦਾ ਫਿਰ ਆਹ
ਗੇਅਰ ਗੂਰ ਰੱਖਤਾ ਤੀ ਚੱਕ ਕੇ, ਬਸ ਬੰਦੇ ਹੱਥ ਪਾਉਣ ਤੋਂ ਹੀ ਡਰੀ ਜਾਂਦੇ ਹੁੰਦੇ ਨੇ। ਹੁਣ ਅਸੀਂ ਦੋ ਜਣੇ ਨੇ ਚੱਕ ਕੇ ਰੱਖਿਆ ਇਹ, ਇੰਨਾ ਕਿੰਨਾ ਕੁ ਇਹ 'ਚ ਵਜਨ ਹੁੰਦਾ। ਇੱਕ ਕੰਪਰੈਸਰ ਦਾ ਪਾਈਪ ਲੀਕ ਸੀ ਹੋ ਗਿਆ ਸੀ, ਉਹ ਜੋੜ ਜਾੜ ਨਹੀਂ, ਨਵਾਂ ਲਿਆਂਦਾ, ਉਹ ਮੁੜ ਕੇ ਸਰਦਾ ਤਾਂ ਹੈ ਨਹੀਂ। ਇੱਕ ਮੰਗਣ ਵਾਲੇ ਨਹੀਂ ਹਟਦੇ, ਅਗਲਾ ਲੈ ਜਾਂਦਾ, ਖਰਾਬ ਕਰ ਜਾਂਦਾ ਚੀਜ਼, ਮੁੜ ਕੇ ਕਹਿੰਦੇ ਨੇ ਸਾਨੂੰ ਤਾਂ ਪਤਾ ਨਹੀਂ। ਜੋੜ ਲਾਈ ਦਾ ਮੰਗਦੇ ਤੇ ਆਹ ਪਾਈਪ ਦਾ ਢਾਈ ਸੌ ਰੁਪਈਆ, ਨਵਾਂ ਆਇਆ ਇਹ ਸਾਢੇ ਚਾਰ ਸੌ ਦਾ, ਨਾਲੇ ਉਹਦੇ ਨਾਲੋਂ ਲੈਂਥ ਲੰਬੀ ਹੈ ਇਹਦੀ। ਵੇ ਟੈਂਕ ਵਾਂਗੂ
ਅੱਧੀ ਦਿਹਾੜੀ ਲੰਘਾਤੀ ਆਖਰ ਨੂੰ ਬਾਸ ਨਹੀਂ ਕੰਮ ਆਇਆ। ਉਹ ਮੰਗਾ ਲੀਆਂ ਬੈਲਟਾਂ ਚਾਰ ਜੋੜੇ।
ਕਿਹਨੇ?
ਉਹ ਹੈਗਾ ਦੀਪਕ।
ਚੱਲ ਕੋਈ ਨਹੀਂ,
ਮਾਂ ਚੱਲ ਚੱਲ ਪਿਆ ਕੰਮ। ਉਹ ਇੱਕ ਮਾਮਾ ਜਿਹਾ ਸੀ ਉਹਨਾਂ ਦਾ, ਉਹ ਬਹੁਤ ਗਾਲਾਂ ਕੱਢਦਾ ਹੁੰਦਾ ਸੀ।
ਕੱਟਿਆ ਗਿਆ ਜਾਣਾ।
ਹੋਰ ਮੈਂ ਨਾ ਆਥਣੇ ਕਹਿੰਦਾ ਗੜਬੀ ਭਾਲਦਾ, ਦਿਨੇ ਕਹਿੰਦਾ ਲੱਸੀ ਭਾਲਦਾ।
ਹਾਂ ਆਹੋ ਫਿਰ ਠੀਕ ਹੈਗਾ
ਰਾਤ ਨੂੰ ਇੰਟਰੋਡਿਊਸ ਕਰਕੇ ਹੋਰ ਚਾਰ ਬੰਦਿਆਂ ਦਾ ਕੰਮ ਕਰਦਾ ਤਾਂ।
ਜੀ। ਤੇ ਕਲੱਚ ਕਲੁੱਚ ਸਾਫ਼ ਕਰਤਾ, ਇਹ ਹੋ ਗਿਆ ਫਿੱਟ ਸਾਰਾ, ਗੈਲ ਡਰਮ ਹੋ ਗਿਆ ਪੱਕਾ, ਸਪੇਸਰ ਪਾ ਕੇ ਸੈਂਟਰ 'ਚ ਆ ਗਿਆ ਉਹ। ਤੇ ਸਾਫ਼ ਸਫਾਈਆ ਕਰਤਾ, ਹੁਣ ਬੈੱਡ ਰੱਖਤਾ ਦੀ ਵਿੱਚ, ਸਮਾਨ ਸਮੂਨ ਸਾਂਭਤਾ ਸਾਰਾ। ਤੇ ਹੁਣ ਕੱਲ੍ਹ ਨੂੰ ਸਮਾਨ ਸਮੂਨ ਲਿਆਉਣੇ ਇਹਦਾ ਹੋਰ। ਤੇ ਗੇਅਰ ਗੂਰ 'ਚ ਤੇਲ ਤੂਲ ਪਾ ਕੇ ਰਾੜਾਂ ਰੂੜਾਂ ਪਾਉਣੀਆਂ ਰਹਿ ਗਈਆਂ। ਪਹਿਲਾਂ ਇਹ ਸੀ ਵੀ ਚੱਲ ਇਹਨੂੰ ਕੱਢ ਲੈਂਦੇ ਹਾਂ, ਅਤੇ ਉਹ ਸਾਫਟ ਦਾ ਇੱਕ ਪਾਸਿਓਂ ਸਾਈਜ਼ ਦਾ ਡਾਊਨ ਲੱਗਦਾ ਸੀ, ਮਤਲਬ ਜਦੋਂ ਸਪੇਸਰ ਪੈ ਗਏ ਉਹ 'ਚ, ਉਹ ਉਹ ਸਾਈਜ਼ ਤੋਂ ਪਰਾਂ ਹੋ ਗਈ। ਹੁਣ ਉੱਥੇ ਮਾੜੇ ਮਾੜੇ ਪੰਚ ਲਾਤੇ ਉਹਦੇ ਛੈਣੀ ਨਾਲ, ਅਤੇ ਮਤਲਬ ਜਗ੍ਹਾ ਬਦਲ ਗਈ ਬੈਰਿੰਗ ਦੀ ਇੱਕ ਦੀ, ਅਤੇ ਦੂਜੇ 'ਤੇ ਪੰਚ ਲਾ ਕੇ ਵਧੀਆ ਉਹ ਟਾਈਟ ਹੋ ਗਏ ਪੂਰੇ। ਹੁਣ ਇਹਦੇ ਜਿਵੇਂ ਆਹ ਬਾਹਰੇ ਪੁਲੀ ਪਾਈ ਤੀ ਬਲੋਰ ਚਲਾਉਣ ਨੂੰ, ਆਹ ਪੱਖੀ ਚਲਾਉਣ ਨੂੰ, ਇਹ ਹੁਣ ਇਹਦੀ ਲਾਈਨ ਬਣਾ ਕੇ ਕੋਸ਼ਿਸ਼ ਕਰਾਂਗੇ, ਕਿਉਂ ਪਹਿਲਾਂ ਵੀ ਚੱਲਦੀ ਉਹ ਸੀ ਇਹ, ਵੀ ਇਹ ਜੁਗਾੜ ਹਿੱਲਿਆ ਕਿਉਂ ਹੈ, ਇਹਦੀ ਦੇਖਾਂਗੇ ਸੈਟਿੰਗ, ਨਹੀਂ ਫਿਰ ਉਵੇਂ ਤਾਂ ਪਈ ਜਾਊਗੀ। ਪਹਿਲਾਂ ਸਲਾਹ ਦੀ ਵੀ ਐਲੀਵੇਟਰ ਲਾ ਲੈਂਦੇ ਹਾਂ, ਜੋਤੀ ਕਹਿੰਦਾ ਦੂਜਾ ਸਮਾਨ ਚੱਕ ਲਿਆਈਏ ਸਾਰਾ। ਇਹਨੂੰ ਰੇਹੜੀ ਜੀ 'ਚ ਚੱਕ ਕੇ ਲਿਆਏ ਉੱਥੋਂ। ਥ੍ਰੈਸ਼ਰ ਆ ਗਏ ਦੋਨੇ, ਬਾਸਕਟ ਆ ਗਈਆਂ। ਇਹ ਹੈਗਾ ਮਲਕੀਤ ਦਾ, ਠੀਕ ਨੇ ਬਾਰਾਂ ਬੂਰਾਂ, ਕੋਈ ਜ਼ਿਆਦਾ ਡਾਊਨ ਨਹੀਂ ਹੈਗੀਆਂ, ਉਹਦੀਆਂ ਵੀ ਵਧੀਆ ਪਈਆਂ ਨੇ। ਬਾਸਕਟ ਜਿਹੜੀ ਮਲਕੀਤ ਵਾਲੀ ਆ ਉਹ ਥੱਲੇ ਆ, ਉਹਦੀਆਂ ਤਾਰਾਂ ਟੁੱਟੀਆਂ ਹੋਈਆਂ ਨੇ ਕੁਛ ਕੁ, ਉਹ ਤਾਰਾਂ ਨਵੀਆਂ ਪਾਵਾਂਗੇ ਅਤੇ ਆ ਵਿੰਗ ਬਾਲ ਜੇ ਕੱਢਾਂਗੇ ਇਹਦੇ। ਇਹ ਭਾਈ
ਅਮਰੂਦ ਲੱਗੇ ਨਹੀਂ ਨਾ ਕੋਈ ਸਿਆਲੂ।
ਤੇ ਨਾਲ ਹੁੰਦੇ ਚੱਲ ਇਹ ਹੈ ਵੀ ਜੇ ਰੋਜ਼ ਸਮਾਨ ਦੀ ਸਫਾਈ ਹੋਈ ਜਾਵੇ ਤਾਂ ਇਹ ਵੀ ਇੱਕ ਕੁਦਰਤੀ ਗੱਲ ਹੁੰਦੀ ਹੈ, ਕੰਮ ਰਾਹ ਦੇਈ ਜਾਂਦਾ ਹੁੰਦਾ। ਜਦੋਂ ਆਪਾਂ ਪੈਰਾਂ 'ਚ ਰੋਲੀ ਜਾਂਦੇ ਹਾਂ, ਲੱਤਾਂ ਮਾਰੀ ਜਾਂਦੇ ਹਾਂ, ਤਾਂ ਕੰਮ ਨਹੀਂ ਰਾਹ ਦਿੰਦਾ ਛੇਤੀ। ਇੱਕ ਥਾਵੇਂ ਸਾਰੀ ਚੀਜ਼ ਹੋ ਜਾਂਦੀ ਹੈ ਅਤੇ ਸਮਾਨ ਸਾਂਭਿਆ ਜਾਂਦਾ। ਇਹਦੀ ਪੂਰੀ ਵਧੀਆ ਗੱਲ ਬਣ ਗਈ, ਨਿਸ਼ਾ ਹੋ ਗਈ ਗੇਅਰ ਦੀ। ਬਾਕੀ ਭਾਈ ਵੀਡੀਓ ਹਰਦੇਵ ਬਾਈ ਵੀ ਪਾਊਗਾ ਚੈਨਲ 'ਤੇ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਬਾਕੀ ਨਵੇਂ ਕੰਮ ਨਾਲ ਫੇਰ। ਤੇ ਬਾਕੀ ਬਾਈ ਵੀਡੀਓ ਪਾਊਗਾ ਤੇ ਮੇਨ ਤਾਂ ਜਾਣੀ ਕਿ ਬਹੁਤ ਬੰਦੇ ਆਉਣਗੇ। ਨੈਗੇਟਿਵ ਸੋਚ ਵਾਲੀ ਲਾ ਲਓ ਗੱਲ, ਕੋਈ ਵੀ ਲਾ ਲਓ, ਤੇ ਜ਼ਰੂਰ ਹਾਜ਼ਰੀ ਲਵਾਇਆ ਕਰੋ, ਖੜ੍ਹਿਆ ਕਰੋ। ਤੇ ਜਦੋਂ ਉਹੀ ਜਿਹੀ ਚੀਜ਼ ਹੋਣ ਲੱਗੇ, ਮੈਂ ਉਹਨੂੰ ਕਿਹਾ ਹੋਇਆ ਜਿਹੜਾ ਮੁੰਡਾ ਨਾਲ ਆਉਂਦਾ, ਮੈਂ ਕਿਹਾ ਵੀ ਇਹ ਜ਼ਿਆਦਾ ਕਮੈਂਟ ਡਿਲੀਟ ਕਰ ਦਿਆ ਕਰ, ਨਹੀਂ ਕਮੈਂਟ ਆਫ ਹੀ ਕਰ ਦਿਆ ਕਰ, ਕਿਉਂਕਿ ਇਹ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ। ਦੁਨੀਆਂਦਾਰੀ ਸਾਰੇ ਤਰ੍ਹਾਂ ਦੀ ਹੁੰਦੀ ਹੈ, ਜੇ ਦਸ ਚੰਗੇ ਨੇ ਤਾਂ ਨੱਬੇ ਦੂਏ ਲੋਟ ਹੁੰਦੇ ਨੇ। ਤੇ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।